ਬਹੁਤ ਸਾਰੀਆਂ ਖਬਰਾਂ ਉੱਡ ਰਹੀਆਂ ਨੇ, ਅਫਵਾਹਾਂ ਉੱਡ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਤਕੜੇ ਐਮਐਲਏ, ਕਿ ਛੇ ਤੋਂ ਸੱਤ ਐਮਐਲਏ ਜਿਹੜੇ ਉਹ ਜਲਦੀ ਹੀ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦੇਣਗੇ, ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਹੀ ਤਰੀਕੇ ਦੇ ਨਾਲ ਜਿਹੜਾ ਕੰਮ ਹੈ ਉਹ ਨਹੀਂ ਕਰ ਰਹੀ। ਤੇ ਉਹ ਐਮਐਲਏ ਨੂੰ ਇਹ ਦੁੱਖ ਲੱਗਿਆ ਹੋਇਆ ਕਿ ਅਸੀਂ ਆਪਦੇ ਹਲਕੇ ਦੇ ਜੋ ਕੰਮ ਕਰਾਉਣੇ ਨੇ, ਉਹ ਸਾਨੂੰ ਉਸ ਦੀ ਸਹੀ ਢੰਗ ਦੇ ਨਾਲ ਆ ਜਿਹੜੀ ਇਜਾਜ਼ਤ, ਜਿਹੜਾ ਸਾਨੂੰ ਫੰਡ ਹੈ ਉਹ ਨਹੀਂ ਮਿਲ ਰਿਹਾ। ਇਹ ਖਬਰ ਝੂਠੀ ਹੈ ਜਾਂ ਸੱਚ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ, ਪਰ ਖਬਰ ਇਸ ਵੇਲੇ ਬਹੁਤ ਜ਼ਿਆਦਾ ਹੀ ਉੱਡ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਉਹ ਜਲਦੀ ਹੀ ਆਮ ਆਦਮੀ ਪਾਰਟੀ ਤੋਂ ਅਸਤੀਫਾ ਵੀ ਦੇਣਗੇ, ਕਿਉਂਕਿ ਦਿੱਲੀ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਡੰਕਾ ਵੱਜਿਆ ਹੋਇਆ ਸੀ ਉਹ ਬਿਲਕੁਲ ਸ਼ਾਂਤ ਹੋ ਚੁੱਕਿਆ। ਬੀਜੇਪੀ ਦੀ ਸਰਕਾਰ ਉੱਥੇ ਬਣ ਚੁੱਕੀ ਹੈ, ਪਰ ਬਹੁਤੇ ਲੋਕ ਬੀਜੇਪੀ ਦੀ ਸਰਕਾਰ ਤੋਂ ਖੁਸ਼ ਨਹੀਂ ਨੇ, ਕਿਉਂਕਿ ਉਹਨਾਂ ਨੇ ਵੀ ਸਿਸਟਮ ਇਹਨਾਂ ਨਾਲੋਂ ਜ਼ਿਆਦਾ ਹੋਰ ਖਰਾਬ ਕਰ ਦੇਣਾ। ਦਿੱਲੀ ਤੋਂ ਬਾਅਦ ਹੁਣ ਪੰਜਾਬ ਦੇ ਲਿਓ ਪੰਜਾਬ ਦੇ ਲੋਕ ਵੀ ਤਿਆਰੀ ਕਰੀ ਬੈਠੇ ਨੇ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਖੂੰਜੇ ਲਾ ਦਈਏ, ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਭਗਵੰਤ ਮਾਨ ਆਪਣੇ ਹੀ ਵਾਅਦਿਆਂ ਤੋਂ ਮੁੱਕਰਦਾ ਹਰ ਵਾਰੀ ਨਜ਼ਰ ਦਿਖਾਈ ਦਿੰਦਾ ਹੈ। ਭਗਵੰਤ ਮਾਨ ਨੇ ਜੋ ਵੋਟਾਂ ਤੋਂ ਪਹਿਲਾਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਹੁਣ ਉਹਨਾਂ ਤੋਂ ਆਪ ਹੀ ਨਜ਼ ਭੱਜਦਾ ਨਜ਼ਰ ਆ ਰਿਹਾ। ਤਿੰਨ ਸਾਲ ਤੋਂ ਉੱਤੇ ਦਾ ਸਮਾਂ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਚੁੱਕਿਆ ਹੈ, ਪਰ ਹਜੇ ਤੱਕ ਵੀ ਜਿਹੜੇ ਕਾਰਜ ਨੇ ਉਹ ਵਿੱਚ ਹੀ ਰੁਕੇ ਹੋਏ ਨੇ। ਜੋ ਪੁਰਾਣੇ ਕੰਮ ਨੇ, ਜਿਨ੍ਹਾਂ ਦੇ ਪੁਰਾਣੇ ਟੈਂਡਰ ਨੇ, ਉਹੀ ਪਾਸ ਹੋ ਰਹੇ ਨੇ, ਉਹੀ ਕੰਮ ਜਿਹੜਾ ਚੱਲ ਰਿਹਾ ਜੋ ਪਾਸ ਹੋਇਆ ਵੈਸੇ, ਨਵਾਂ ਕੰਮ ਆਮ ਆਦਮੀ ਪਾਰਟੀ ਨੇ ਕੋਈ ਵੀ ਨਹੀਂ ਵਿੱਢਿਆ। ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨੂੰ ਵੀ ਅਸਤੀਫਾ ਦੇਣ ਲਈ ਮਜਬੂਰ ਕਰ ਦੇਣਗੇ ਲੋਕ ਕਿ ਅਸੀਂ ਤੁਹਾਡੀ ਪਾਰਟੀ ਤੋਂ ਨਾ ਖੁਸ਼ ਹਾਂ, ਕਿ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਪੰਜ ਸਾਲ ਤੱਕ ਨਹੀਂ ਚੱਲ ਸਕਦੀ। ਜਲਦੀ ਅਸਤੀਫਾ ਕਰਨ ਦੇਣ ਦੇ ਲਈ ਮਜਬੂਰ ਵੀ ਕਰਨਗੇ ਲੋਕ ਭਗਵੰਤ ਮਾਨ ਨੂੰ।